ਦਰਸ਼ਨ ਦੇ ਚਿੱਠੀ ਬਾਂਧਵ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰ ਦਰਸ਼ਨ ਕਾ ਪ੍ਰੀਤਮ ਹੋਵੈ, ਦਰ ਦਰਸ਼ਨ ਕਾ ਪ੍ਰੀਤਮ ਹੋਵੈ, ਮੁਕਤ ਹੁਕਮ ਤੇ ਕਰੇ ਕਿਆ। ਸਿਫਤੀ ਰਤਾ ਸਦ ਬੈਰਾਗੀ, ਜੂਏ ਜਨਮ ਨਾਰੈ। ਸਿਫਤੀ ਰਤਾ ਸਦ ਬੈਰਾਗੀ।
ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਰੇਨ ਪਿਆਰੇ,
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਰੇਨ ਪਿਆਰੇ।
ਸੰਤ ਹਮਾਰਾ ਗਹਿਣਾ, ਸੰਤ ਹਮਾਰਾ ਗਹਿਣਾ, ਸੰਤ ਹਮਾਰਾ ਗਹਿਣਾ, ਸੰਤ ਹਮਾਰਾ ਗਹਿਣਾ,
ਸੰਤ ਹਮਾਰਾ ਗਹਿਣਾ, ਸੰਤ ਹਮਾਰਾ ਗਹਿਣਾ, ਸੰਤ ਹਮਾਰਾ ਗਹਿਣਾ, ਸੰਤ ਹਮਾਰਾ ਗਹਿਣਾ।
ਸੰਤ ਹਮਾਰਾ। ਆਪ ਸਭ ਸੰਗਤਾਂ ਬਾਣੀ ਦੇ ਬੋਹਿਥ, ਬਾਣੀ ਦੇ ਸਾਗਰ, ਚਬਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਸੋਹਣੇ ਚਰਨਾਂ ਵਿੱਚ ਬੈਠ ਕਰਕੇ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਹੋ। ਉਹ ਮਹਾਨ ਹਸਤੀ, ਨਾਮ ਦੇ ਰਸੀਏ ਧੰਨ ਧੰਨ ਬਾਬਾ ਭਗਤ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਯਾਦ ਵਿੱਚ ਆਪ ਸਭ ਸੰਗਤਾਂ ਜੁੜੇ ਹੋ। ਸੋ ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ, ਉਹਨਾਂ ਦੀ ਯਾਦ ਵਿੱਚ ਫਤਿਹ ਬੁਲਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬਹੁਤ ਹੀ ਸਤਿਕਾਰਯੋਗ ਬਾਬਾ ਭਗਤ ਸਿੰਘ ਜੀ ਮਹਾਰਾਜ ਉਹਨਾਂ ਨੂੰ ਕਰਾਏ ਤੇ ਸੰਗਤਾਂ ਨੂੰ ਦਰਸ਼ਨ ਕਰਾਉਣ ਵਾਸਤੇ ਬਹੁਤ ਸੋਹਣਾ ਸਰੂਪ ਬਣਾਇਆ, ਬਹੁਤ ਸੋਹਣਾ ਸਰੂਪ ਬਣਾਇਆ। ਸੋ ਜਿਹੜੀ ਦਾਤ ਬਾਬਾ ਭਗਤ ਸਿੰਘ ਮਹਾਰਾਜ ਜੀ ਨੂੰ ਬਾਬਾ ਨੰਦ ਸਿੰਘ ਜੀ ਨੇ ਦਿੱਤੀ ਹੈ। ਹੋ ਸਕਦਾ ਹੈ ਉਹ ਕਿਸੇ ਨੂੰ ਨਾ ਮਿਲੀ ਹੋਵੇ, ਹੋਰ ਕਿਸੇ ਨੂੰ ਨਾ ਮਿਲੀ ਹੋਵੇ, ਜਿਹੜੀ ਦਾਤ ਉਹਨਾਂ ਨੂੰ ਦਿੱਤੀ ਹੈ। ਸੋ ਪਿਆਰਿਓ, ਸਿਰ ਨਿਮਦਾ ਹੈ ਜੇ ਮਹਾਂਪੁਰਸ਼ਾਂ ਤੋਂ, ਤੇ ਉਹਨਾਂ ਦੀ ਵੀ ਕਿੱਡੀ ਕਮਾਈ ਹੋਣੀ ਹੈ ਜਿਨ੍ਹਾਂ ਨੂੰ ਇਹ ਦਾਤ ਮਿਲੀ ਹੈ। ਸੋ ਆਪ ਸਭ ਸੰਗਤਾਂ ਭਾਗਾਂ ਵਾਲੇ ਹੋ। ਸ੍ਰੀਮਾਨ ਸੰਤ ਬਾਬਾ ਮੋਹਨ ਸਿੰਘ ਜੀ, ਇਹਨਾਂ ਨਾਲ ਪ੍ਰੇਮ ਹੈ, ਪ੍ਰੇਮ ਸਦਕਾ ਹਾਜ਼ਰੀਆਂ ਭਰੀਆਂ ਨੇ। ਸੋ ਬਾਬਾ ਜੀ ਨੇ ਕਿਰਪਾ ਕੀਤੀ ਹੈ। ਕੋਈ ਕਰਮ ਹੀ ਜਾਗਦਾ ਨਹੀਂ ਤਾਂ ਸਾਰਾ ਦਿਨ ਐਂ ਵੀ ਲੰਘ ਜਾਂਦਾ ਬਿਨਾਂ ਕੀਰਤਨ ਤੋਂ। ਜਦੋਂ ਕਰਮ ਜਾਗਦਾ ਉਦੋਂ ਹੀ ਕੀਰਤਨ ਹੁੰਦਾ, ਉਦੋਂ ਹੀ ਕੀਰਤਨ ਦੀ ਸੇਵਾ ਮਿਲਦੀ ਹੈ। ਉਦੋਂ ਹੀ ਜੇ ਘਰੇ ਬੈਠੇ ਆ ਤਾਂ ਹੀ ਬਾਜਾ ਚੱਕਾਂਗੇ ਜੇ ਕੋਈ ਕਰਮ ਪੂਰਬਲਾ ਜਾਗੂਗਾ। ਸੋ ਇਹ ਕਰਮ ਜਾਗਿਆ ਜਿਹੜੀ ਆਪਾਂ ਹਾਜ਼ਰੀ ਭਰੀ ਹੈ। ਸੋ ਇਸੇ ਤਰ੍ਹਾਂ ਹੀ ਬਾਬਾ ਜੀ ਕਿਰਪਾ ਕਰਦੇ ਰਹਿਣ, ਆਪਾਂ ਬਾਬਾ ਜੀ ਦਾ ਹਰ ਜਸ ਕਰਦੇ ਰਹੀਏ। ਸੋ ਇੱਕ ਵਾਰੀ ਇੱਕ ਧਾਰਨਾ ਪੜ੍ਹ ਕੇ ਇਸ ਤੋਂ ਉਪਰੰਤ ਸਮਾਪਤੀ। ਇਸ ਤੋਂ ਉਪਰੰਤ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਭੇਜ ਸਿੰਘ ਜੀ ਆਪ ਇਹ ਬੇਨਤੀ ਨਹੀਂ ਕਹਿੰਦੇ, ਸੰਗਤਾਂ ਦਾ ਹੁਕਮ ਮੰਨ ਕੇ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਫਿਰ ਏਡੀ ਵੱਡੀ ਕਿਰਪਾ ਕੀਤੀ। ਉਹਨਾਂ ਦੇ ਚਰਨਾਂ ਦੇ ਭੌਰੇ, ਇਹਨਾਂ ਦੀ ਕਿੱਡੀ ਵੱਡੀ ਕਮਾਈ ਹੋਣੀ ਹੈ ਜਿਨ੍ਹਾਂ ਨੂੰ ਬਾਬਾ ਜੀ ਨੇ ਚੁਣਿਆ, ਵੀ ਕਿੱਡੀ ਵੱਡੀ ਕਮਾਈ ਹੋਣੀ ਹੈ। ਜਿਵੇਂ ਆਪਾਂ ਕਹਿੰਦੇ ਆ ਨਾ ਬਈ ਇਹੋ ਜਿਹਾ ਕੋਈ ਮਹਾਂਪੁਰਸ਼, ਕੋਈ ਭਗਤ ਜੰਮਣ ਵਾਸਤੇ ਉਹੋ ਜਿਹੀ ਕੁੱਖ ਚਾਹੀਦੀ ਹੈ, ਤੇ ਕਿੱਡੀ ਵੱਡੀ ਇਹਨਾਂ ਦੀ ਕਮਾਈ ਹੋਣੀ ਹੈ ਜਿਹੜੇ ਬਾਬਾ ਜੀ ਨੇ ਇਹਨਾਂ ਨੂੰ ਚੁਣਿਆ ਕਿ ਇਹ ਤੁਹਾਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਰੂਪ ਬਣਾ ਕੇ ਦਰਸ਼ਨ ਕਰਾਉਣਗੇ। ਹੁਣ ਸਰੂਪ ਐਵੇਂ ਨਹੀਂ ਸੀ ਬਣ ਸਕਦਾ, ਐਵੇਂ ਤਾਂ ਦੁਨੀਆ ਤੇ ਬੜੇ ਸਰੂਪ ਬਣੇ ਐ, ਤੇ ਬਾਬਾ ਨੰਦ ਸਿੰਘ ਮਹਾਰਾਜ ਵਿੱਚ ਵੀ ਇੰਨੀ ਪਾਵਰ ਸੀ ਤੇ ਇਹਨਾਂ ਦੀ ਵੀ ਇੰਨੀ ਕਮਾਈ ਸੀ। ਦੇਖੋ, ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਕਿਰਪਾ ਕਰਕੇ ਬਾਬਾ ਜੀ ਨੂੰ, ਬਾਬਾ ਭਗਤ ਸਿੰਘ ਮਹਾਰਾਜ ਜੀ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਾਏ, ਮੂਹਰੇ ਬਿਠਾ ਦਿੱਤਾ ਵੀ ਤੁਸੀਂ ਉਹਨਾਂ ਦਾ ਸਰੂਪ ਤਿਆਰ ਕਰਦੇ ਹੋ, ਤੇ ਉਹ ਸਰੂਪ ਨੂੰ ਅੱਜ ਸਾਰੀ ਦੁਨੀਆ ਨਮਸਕਾਰ ਕਰਦੀ ਹੈ। ਦਰਸ਼ਨ ਕਰਕੇ ਸਾਰੇ ਆਪਣੇ ਮਨ ਨੂੰ ਤ੍ਰਿਪਤ ਕਰਦੇ ਨੇ, ਸ਼ਾਂਤੀ ਮਿਲਦੀ ਹੈ ਵੀ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅਸਲੀ ਸਰੂਪ ਦੇ ਦਰਸ਼ਨ ਕਰ ਲਏ। ਨਹੀਂ ਤਾਂ ਬੜੇ ਤਰ੍ਹਾਂ ਦੀਆਂ ਫੋਟੋਆਂ ਕਹਿ ਲਓ ਬਣਾਈਆਂ ਨੇ। ਸੋ ਪਿਆਰਿਓ, ਜਿਹੜਾ ਅਸਲੀ ਸਰੂਪ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਨਾ, ਉਹ ਇਹਨਾਂ ਦੇ ਹਿੱਸੇ ਵਿੱਚ ਆਇਆ, ਇਹਨਾਂ ਨੇ ਬਣਾਇਆ। ਤੇ ਏਡੀ ਵੱਡੀ ਦਾਤ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਹੋਰ ਕਿਸੇ ਨੂੰ ਨਹੀਂ ਦਿੱਤੀ। ਜਿਹੜੀ ਉਹਨਾਂ ਨੂੰ ਦਾਤ ਦਿੱਤੀ ਨਾ, ਏਡੀ ਵੱਡੀ ਦਾਤ ਕਿਸੇ ਨੂੰ ਨਹੀਂ ਦਿੱਤੀ।
ਤੇ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ, ਦੇਖੋ ਤੁਸੀਂ, ਬਾਣੀ ਸਾਰਾ ਕੁਝ ਸਾਨੂੰ ਦੱਸਦੀ ਹੈ। ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਿਉਂ ਕੀਤੇ? ਹੋਰ ਵੀ ਪਾਤਸ਼ਾਹੀਆਂ ਸੀਗੀਆਂ, ਹੋਰ ਵੀ ਪਾਤਸ਼ਾਹੀਆਂ ਸੀਗੀਆਂ। ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਰਸ਼ਨ ਕਿਉਂ ਕੀਤੇ? ਕਿਉਂਕਿ ਬਾਣੀ ਕਹਿੰਦੀ ਹੈ, ਕਹਿੰਦੀ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਆਪ ਕਲਾ ਧਾਰ ਕੇ ਇਸ ਜੱਗ ਵਿੱਚ ਆਏ ਤੇ ਉਸ ਅਕਾਲ ਪੁਰਖ ਨੇ ਉਹਨਾਂ ਨੂੰ ਆਪ ਭੇਜਿਆ ਵੀ ਬੜਾ ਪਾਪਾਂ ਦਾ ਘੋਰ ਅੰਧਾਰ ਹੋ ਰਿਹਾ ਹੈ ਦੁਨੀਆ ਦੇ ਉੱਤੇ, ਤੁਸੀਂ ਜਾਓ ਵੀ ਦੁਨੀਆ ਨੂੰ ਤਾਰਨਾ ਕਰੋ, ਸਿੱਧੇ ਰਸਤੇ ਪਾਓ। ਤੇ ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਬੇਅੰਤ ਦੁਨੀਆ ਨੂੰ ਸਿੱਧੇ ਰਸਤੇ ਪਾਇਆ। ਤੇ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਦੇਖੋ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਪਾਸਕ ਹੋਏ।
ਜੀਵ ਅੰਮ੍ਰਿਤ ਧਾਰੈ। ਨਾਮ ਰਸ ਪੀਵੈ ਬਾਬਾ ਮਨ ਮਤ ਪਾਰੋ। ਨਾਮ ਰਸ ਪੀਵੈ ਅਹਨਿਸ ਬਨੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ। ਅਹਨਿਸ ਬਨੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ। ਸਹਿਜ ਰੰਗ ਰਚ ਗਿਆ, ਸਹਿਜ ਰੰਗ ਰਚ ਗਿਆ, ਸਹਿਜ ਰੰਗ ਰਚ ਗਿਆ, ਸਹਿਜ ਰੰਗ ਰਚ ਗਿਆ। ਬਾਬਾ ਮਨ ਮਤ ਪਾਰੋ। ਨਾਮ ਰਸ ਪੀਵੈ ਬਾਬਾ ਮਨ ਮਤ ਮਾਰੋ। ਨਾਮ ਰਸ ਪੀਵੈ। ਤੇਰੀ ਜੈ ਜੈਕਾਰ ਹੋ ਰਹੀ ਹੈ ਜੈਕਾਰ ਤੇਰੀ ਜੈ ਜੈਕਾਰ, ਜੈ
ਜੈਕਾਰ ਤੇਰੀ ਜੈ ਜੈਕਾਰ,
ਤੇਰੀ ਜੈ ਜੈਕਾਰ, ਜੈ ਜੈਕਾਰ ਤੇਰੀ ਜੈ ਜੈਕਾਰ,
ਜੈ ਜੈਕਾਰ ਤੇਰੀ ਜੈ ਜੈਕਾਰ, ਜੈ ਜੈਕਾਰ ਤੇਰੀ ਜੈ ਜੈਕਾਰ,
ਜੈ ਜੈਕਾਰ ਤੇਰੀ ਜੈ ਜੈਕਾਰ, ਜੈ ਜੈਕਾਰ ਤੇਰੀ ਜੈ ਜੈਕਾਰ,
ਜੈ ਜੈਕਾਰ ਹੋ ਰਹੀ ਹੈ ਜੀ ਤੇਰੀ ਜੈ ਜੈਕਾਰ,
ਜੈਕਾਰ ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਸੋ ਇਹਨਾਂ ਨਾਮ ਰਸੀਆਂ ਰੂਹਾਂ ਦੀ ਸਦਾ ਹੀ ਜੈ ਜੈਕਾਰ, ਸੋ ਜੈ ਜੈਕਾਰ ਹੁੰਦੀ ਰਹਿਣੀ ਹੈ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤਾਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ, ਸਦਾ ਹੀ ਨਮਸਕਾਰ ਹੈ ਜੀ। ਸੋ ਬੋਲਦੇ ਤਾਂ ਕੋਈ ਸ਼ਬਦ ਵੱਧ ਘੱਟ।
ਸੰਤ ਹਮਾਰਾ ਗਹਿਣਾ, ਸੰਤ ਹਮਾਰਾ ਗਹਿਣਾ,
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਰੇਨ ਪਿਆਰੇ,
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਰੇਨ ਪਿਆਰੇ,
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਰੇਨ ਪਿਆਰੇ,
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਰੇਨ ਪਿਆਰੇ।
ਭਗਤ ਸੂਰਮਾ, ਤਿੰਨੇ ਜਗ ਜਿਉਂਦੇ ਨੇ, ਦਾਤਾ ਤੇ ਭਗਤ ਸੂਰਮਾ। ਤਿੰਨੇ ਰਾਗ ਰਤਨ ਪਰਵਾਰ ਬਲੀਆਂ। ਭਗਤ ਸੂਰਮਾ। ਗੁਰੂ ਕੀ ਸੰਗਤ ਜੀ, ਦੇਵ ਜੀ ਨੂੰ ਉਸ ਰੱਬ ਨੇ, ਅਕਾਲ ਪੁਰਖ ਨੇ ਦਰਸ਼ਨ ਦਿੱਤੇ ਬਹੱਤਰ ਵਾਰੀ।
ਕਥਾਕਾਰ ਕਹਿੰਦਾ ਵੀ ਜੇ ਕੁੱਤਾ ਰੋਟੀਆਂ ਚੱਕ ਕੇ ਲੈ ਗਿਆ ਭਗਤ ਨਾਮਦੇਵ ਜੀ ਦੀ, ਤਾਂ ਉਹਨਾਂ ਨੇ ਕੁੱਤਾ ਸਮਝ ਕੇ ਉਹਨੂੰ ਭਜਾਇਆ ਨਹੀਂ। ਉਸ ਕੁੱਤੇ ਨੂੰ ਵੀ ਰੱਬ ਜਾਣ ਕੇ ਵੀ ਇਹ ਰੱਬ ਆਇਆ ਰੋਟੀ ਲੈਣ, ਉਹਦੇ ਪਿੱਛੇ ਵੀ ਮੱਖਣ ਲੈ ਕੇ ਭੱਜ ਲਏ। ਤੇ ਕਹਿੰਦੇ ਨੇ ਭਗਵਾਨ ਜੀ ਰੁੱਖੀਆਂ ਰੋਟੀਆਂ ਕਿਵੇਂ ਖਾਓਗੇ, ਆ ਮੱਖਣ ਤਾਂ ਨਾਲ ਲੈਂਦੇ ਜਾਓ। ਆਪ ਸੰਗਤਾਂ ਨੂੰ ਕੀਰਤਨ ਸਰਵਣ ਕਰਵਾ ਰਹੇ ਸਨ। ਭਾਈ ਸਾਹਿਬ ਜੀ ਦੱਸ ਰਹੇ ਸਨ, ਮਹਾਂਪੁਰਖ ਸੰਤ ਬਾਬਾ ਭਗਤ ਸਿੰਘ ਜੀ, ਜਿਨ੍ਹਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ। ਉਹ ਕਿਰਪਾ ਕਿਹਦੇ ਰਾਹੀਂ ਹੋਈ? ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ। ਕਥਾਕਾਰ ਕਹਿੰਦਾ, ਗੁਰ ਗੋਬਿੰਦ ਦੋਨੋਂ ਖੜੇ, ਕਿਸ ਕੇ ਲਾਗੋ ਪਾਏ, ਪਾਏ ਲਾਗੋ ਤੇ ਗੁਰੂ ਕੇ ਜਾਂ ਗੋਬਿੰਦ ਦੀਏ ਮਿਲਾਏ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਹੋਣਾ ਨੇ ਉਸ ਅਕਾਲ ਪੁਰਖ ਦੀ ਚਰਨਾਂ ਦੇ ਨਾਲ ਮਨ ਨੂੰ ਜੋੜ ਕੇ ਬੰਦਗੀ, ਤਪੱਸਿਆ, ਆਰਾਧਨਾ ਕੀਤੀ। ਜੋ ਆਪਾਂ ਸਰਵਣ ਕਰਦੇ ਆ ਰਹੇ ਹਾਂ ਵੀ ਸਾਰਾ ਗੜ੍ਹੀ ਦੇ ਵਿੱਚ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਅਤੇ ਸੰਤ ਜਵੰਦ ਸਿੰਘ ਜੀ, ਇਹਨਾਂ ਮਹਾਂਪੁਰਖਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਹੋਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚੋਂ ਕੋਈ ਔਖੀ ਗੱਲ ਨਹੀਂ ਰੱਬ ਨੂੰ ਦੇਖਣਾ, ਰੱਬ ਦੇ ਦਰਸ਼ਨ ਕਰਨੇ ਕੋਈ ਔਖੀ ਗੱਲ ਨਹੀਂ। ਪਰ ਪਾਤਸ਼ਾਹ ਕਹਿੰਦੇ ਮਨ ਮਾਰੇ ਬਿਨ ਭਗਤ ਨਾ ਹੋਏ। ਸਾਡੇ ਤੋਂ ਗੁਰੂ ਕੀ ਸੰਗਤ ਮਨ ਨਹੀਂ ਮਾਰਿਆ ਜਾਂਦਾ, ਪਰ ਜਿਨ੍ਹਾਂ ਨੇ ਮਨ ਨੂੰ ਮਾਰ ਲਿਆ, ਜਿਨ੍ਹਾਂ ਨੇ ਕਹਿ ਦਿੱਤਾ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ।
ਸੋਹਣੇ ਮੁਖੜੇ ਦੇ ਤੇਰੇ ਕਰਨ ਦੀਦਾਰ ਨੂੰ,
ਕਰਨ ਦੀਦਾਰ ਨੂੰ। ਸੋਹਣੇ ਮੁਖੜੇ ਦੇ ਤੇਰੇ ਕਰਨ ਦੀਦਾਰ ਨੂੰ, ਕਰਨ ਦੀਦਾਰ ਨੂੰ। ਜੀ ਮਨ ਸਾਡਾ ਲੋਚੇ ਸਦਾ ਤੇਰੇ ਹੀ ਪਿਆਰ ਨੂੰ, ਤੇਰੇ ਹੀ ਪਿਆਰ ਨੂੰ। ਤਿਹਾਈਆਂ ਬਾਬਾ ਜੀ ਸਾਥੋਂ ਝੱਲੀਆਂ ਨੀ ਜਾਂਦੀਆਂ। ਚੱਲ ਤੇ ਚਕੋਰ ਵਾਲੀ ਟੁੱਟੇ ਨਾ ਪ੍ਰੀਤ ਦੀ, ਟੁੱਟੇ ਨਾ ਪ੍ਰੀਤ ਦੀ। ਇਹ ਐਸਾ ਹਿਰਦਾ ਹੈ ਜਿਹਨੂੰ ਅਸੀਂ ਦਰਸ਼ਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਕਰਵਾ ਸਕਦੇ ਹਾਂ। ਤੇ ਇਹ ਬਚਨ ਵੀ ਕੀਤਾ ਕਿ ਇਸ ਸਰੂਪ ਨੂੰ ਆਪਾਂ ਦੁਨੀਆ ਦੇ ਵਿੱਚ ਲੈ ਕੇ ਆਉਣਾ, ਜਿਹਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਦੁਨੀਆ ਨਮਸਕਾਰ ਕਰ ਸਕੇ। ਅੱਜ ਆਪਾਂ ਨਾਨਕਸਰ ਵੇਖਦੇ ਹਾਂ, ਕਿਤੇ ਵੀ ਧਾਰਮਿਕ ਸਥਾਨਾਂ ਤੇ ਵੇਖਦੇ ਹਾਂ, ਜਿਹੜਾ ਨਾਨਕਸਰ ਦੇ ਵਿੱਚ ਸਰੂਪ ਲੱਗਿਆ ਹੋਇਆ ਹੈ, ਉਹਦੀ ਜਿਹੜੀ ਬਣਾਉਣ ਦੀ ਸੇਵਾ ਕੀਤੀ ਸੀ ਧੰਨ ਧੰਨ ਬਾਬਾ ਭਗਤ ਸਿੰਘ ਜੀ ਹੋਣਾ ਨੇ, ਉਹ ਸੇਵਾ ਪੂਰੀ ਕੀਤੀ ਸੀ। ਤੇ ਗੁਰੂ ਕੀ ਸੰਗਤ ਜੀ, ਜਿਹੜਾ ਮਨੁੱਖ ਉਸ ਨੂੰ ਪਹਿਲੀ ਗੱਲ ਤਾਂ ਅਸੀਂ ਮਨੁੱਖ ਨਹੀਂ ਕਹਿ ਸਕਦੇ ਜੇ ਕਿ ਸਾਨੂੰ ਰੱਬ ਦੇ ਦਰਸ਼ਨ ਕਰਵਾ ਦੇ, ਅਸੀਂ ਉਹਨੂੰ ਆਮ ਮਨੁੱਖ ਨਹੀਂ ਕਹਿ ਸਕਦੇ। ਉਹ ਤਾਂ ਬਖਸ਼ੀਆਂ ਹੋਈਆਂ ਰੂਹਾਂ ਉਸ ਅਕਾਲ ਪੁਰਖ ਵੱਲੋਂ ਡਿਊਟੀ ਲਾ ਕੇ ਭੇਜੀਆਂ ਹੋਈਆਂ ਰੂਹਾਂ ਹੁੰਦੀਆਂ ਨੇ। ਤੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕੀਤੇ ਨਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ। ਆਪਾਂ ਦੋਹਰਾ ਸਾਰੇ ਹੀ ਪੜ੍ਹਦੇ ਹਾਂ, ਹਰੇਕ ਥਾਵਾਂ ਤੇ ਪੜ੍ਹਿਆ ਜਾਂਦਾ, ਦੋਹਰਾ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹ ਦੋਹਰਾ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਸਮੇਂ ਤੋਂ ਪਹਿਲਾਂ ਵੀ ਪੜ੍ਹਿਆ ਜਾਂਦਾ ਹੋਵੇਗਾ, ਪਰ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਆ ਕੇ ਇਸ ਦੋਹਰੇ ਦਾ ਸਾਨੂੰ ਅਰਥ ਸਮਝਾਇਆ।
ਕੋਈ ਸਮਾਂ ਸੀ, ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕਰਨਾ, ਗੁਰਬਾਣੀ ਪੜ੍ਹੀ, ਸ਼ਾਮਾਂ ਨੂੰ ਨਾਲੇ ਤਾਂ ਸ਼ਬਦ ਪੜ੍ਹਨਾ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ। ਤੇ ਨਾਲੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਕਹਿੰਦੇ ਅਲਮਾਰੀਆਂ ਦੇ ਵਿੱਚ ਬੰਦ ਕਰਕੇ ਬਾਹਰੋਂ ਤਾਲਾ ਲਾ ਦਿੰਦੇ ਸੀ, ਪੇਟੀਆਂ ਦੇ ਵਿੱਚ ਰੱਖਿਆ ਜਾਂਦਾ। ਕੀਆ ਤੁਮਾਰਾ ਥੀਆ ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਅਨਕ ਜਨਮ ਬਹੁ ਜੋਨੀ ਭ੍ਰਮਿਆ, ਬਾਹਰ ਬਾਹਰ ਦੁਖ ਪਾਇਆ। ਅਨਕ ਜਨਮ ਬਹੁ ਜੋਨੀ ਭ੍ਰਮਿਆ, ਬਾਹਰ ਬਾਹਰ ਦੁਖ ਪਾਇਆ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹੋ ਦਰਸ ਹਰ ਰਾਇਆ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹੋ ਦਰਸ ਹਰ ਰਾਇਆ। ਕੀਆ ਤੁਮਾਰਾ ਥੀਆ, ਕੀਆ ਤੁਮਾਰਾ ਥੀਆ, ਕੀਆ ਤੁਮਾਰਾ ਥੀਆ, ਕੀਆ ਤੁਮਾਰਾ ਥੀਆ, ਮਿਲੋ ਪਿਆਰੇ ਪ੍ਰਭ ਕੀਆ ਤੁਮਾਰਾ ਥੀਆ, ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਇ ਸੋ। ਜੀ ਤੁਮਰੀ ਗਤ ਮਿਤ ਤੁਮਹਿ ਜਾਣੀ, ਜੀ ਤੁਮਰੀ ਗਤ ਮਿਤ ਤੁਮਹਿ ਜਾਣੀ, ਨਾਨਕ ਦਾਸ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਣੈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ। ਜਿਸ ਡਿਠੈ ਸਭ ਦੁਖ ਜਾਏ, ਗੁਰੂ ਤੇਗ ਬਹਾਦਰ ਸਾਹਿਬ ਸਿਮਰਿਐ। ਘਰ ਨਾਮ ਨਿਧ ਆਵੈ ਧਾਏ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਸਭ ਥਾਈ ਹੋਣਾ ਜੀ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਸਾਧ ਸੰਗਤ ਜੀ ਬੋਲਣਾ ਜੀ ਸ੍ਰੀ
ਵਾਹਿਗੁਰੂ ਜੀ।
ਦਸੋਂ ਪਾਤਸ਼ਾਹੀਆਂ ਦੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਗ ਦੀ ਜੋਤ ਹਾਜ਼ਰਾ ਹਜੂਰ ਜਾਹਰਾ ਜਹੂਰ। ਕਲਯੁਗ ਕੇ ਬਹੁਤ ਨਾਮ ਕੇ ਜਹਾਜ਼, ਹਲਤ ਪਲਤ ਕੇ ਰਖਿਅਕ ਲੋਕ ਪਰਲੋਕ ਕੇ ਸਹਾਇਕ ਹਾਜ਼ਰ ਨਾਜ਼ਰ। ਤਿਨਾਂ ਜੀ ਕੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਸਾਧ ਸੰਗਤ ਜੀ ਬੋਲਣਾ ਜੀ ਸ੍ਰੀ
ਵਾਹਿਗੁਰੂ ਜੀ।
ਦਸ ਪਾਤਸ਼ਾਹੀਆਂ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਮੁਕਤੇ, ਸਮੂਹ ਸੰਗਤਾਂ ਹਿੱਟੀਆਂ ਜਪੀਆਂ ਸ਼ਹੀਦਾਂ ਸਿੰਘਾਂ ਸਿੰਘਣੀਆਂ ਭੁਝੰਗੀਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਸਾਧ ਸੰਗਤ ਜੀ ਬੋਲਣਾ ਜੀ ਸ੍ਰੀ। ਸਮੂਹ ਗੁਰ ਤਖਤਾਂ, ਸਮੂਹ ਗੁਰਦੁਆਰਿਆਂ, ਝੰਡਿਆਂ, ਬੁੰਗਿਆਂ, ਨਿਸ਼ਾਨਾਂ ਜੀ ਕਾ ਧਿਆਨ ਧਰ ਕੇ ਸਾਧ ਸੰਗਤ ਜੀ ਬੋਲਣਾ ਜੀ ਸ੍ਰੀ।
ਜੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰਬ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ। ਦਾਸਾਂ ਸਿਰ ਪਰ ਹੱਥ ਰੱਖੋ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਵੋ, ਨਾਮ ਦਾਨ ਸਿੱਖੀ ਦਾਨ ਸ਼ਾਂਤੀ ਬਖਸ਼ੋ, ਤੁਹਾਡੇ ਚਰਨਾਂ ਨਾਲ ਬਣਿਆਵੇ ਸਵਾਸਾਂ ਕੇਸਾਂ ਸਿੱਖੀ ਬਖਸ਼ੋ, ਪ੍ਰੇਮਾ ਭਗਤੀ ਬਖਸ਼ੋ, ਚਰਨਾਂ ਨਾਲ ਮੇਲ ਲੋ, ਟੁੱਟੀ ਗੰਢੋ ਮਿਹਰਬਾਨ, ਜੋ ਭਾਵੈ ਸੋ ਕੰਮ ਕਰਾਈ, ਮਿਹਰਬਾਨਾ ਜੋ ਨਾ ਭਾਵੈ ਸੋ ਨਾ ਕਰਾਈ। ਜਿੱਥੇ ਰੱਖੀ ਆਪ ਜੀ ਦੇ ਚਰਨਾਂ 'ਚ ਰੱਖੀ, ਸਮੱਤ ਬਖਸ਼ੀ, ਦਰਗਾਹ ਦੇ ਸਾਜਿਆਂ ਨਵਾਜਿਆਂ ਗੁਰੂ ਪਿਆਰਿਆਂ ਮਹਾਂਪੁਰਸ਼ਾਂ ਦੇ ਮੇਲੇ ਬਖਸ਼ ਕਰੀ ਦੇ ਮਿਲਣੇ ਕਰਕੇ ਸਿੱਖੀ ਸਿਦਕ ਦੀ ਪ੍ਰਾਪਤੀ ਹੋਵੇ। ਔਰ ਦਰਗਾਹ ਦੀ ਸਮੱਤ ਮਿਲੇ, ਦਰਗਾਹ ਦੇ ਬਖਸ਼ਿਆਂ ਦਾ ਮੇਲਾ ਬਖਸ਼ੀ, ਡਿੱਗੀ ਧੱਕੇ ਨਿੰਦਕ ਪੁਰਖ ਦੀ ਸੰਗਤ ਨਾ ਦੇਈਂ ਜੀ ਮਿਹਰਬਾਨ, ਜਿਸ ਦੇ ਕਰਕੇ ਤੂੰ ਵਿਸਰ ਜਾਵੇਂ, ਦਰਗਾਹ ਦੇ ਧੱਕੇ ਦਾ ਮੇਲਾ ਨਾ ਦੇਈਂ ਜੀ ਮਿਹਰਬਾਨ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤੇਤੇ ਲਿਓ ਉਬਾਰ, ਸੜਦੇ ਬਲਦੇ ਸੰਸਾਰ ਤੋਂ ਹੱਥ ਦੇ ਕੇ ਰੱਖ ਲੋ ਸਤਿਗੁਰੂ ਜੀ। ਮੈਂ ਕੀਤਾ ਨਾ ਜਾਤਾ ਰਾਮ ਕੋਰ, ਕਿਉ ਦੇਸਾਂ ਗੁਰ ਚੋਰ ਗੁਣਾਗਾਰ, ਗੁਣ ਹਰਾਮੀ ਪਾਰ ਤਾਰ ਗਰਾਮੀ, ਜੀਤਾ ਸਮੁੰਦ ਸਾਗਰ ਨੀਰ ਭਰਿਆ। ਤੇਤੇ ਔਗਣ ਹਮਾਰੇ ਦਇਆ ਕਰੋ, ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ, ਕੋਟ ਔਗਣ ਭਰੇ ਵੀ ਤੇਰੇ ਪਾਤਸ਼ਾਹ ਜੀ। ਸਾਰੇ ਦਰਾਂ ਨੂੰ ਗਾ ਕੇ ਆਪ ਜੀ ਦੀ ਦਰਗਾਹ ਪੁੱਜੇ ਹਾਂ, ਚੰਗੇ ਆ ਮੰਦੇ ਆ, ਤੇਰੇ ਤੈਨੂੰ ਲਾਜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਦੇਵ ਪਾਤਸ਼ਾਹ ਜੀਓ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ। ਆਪ ਜੀ ਦੇ ਦਰੋਂ ਘਰੋਂ ਵਰਸਾਏ ਬਾਬਾ ਭਗਤ ਸਿੰਘ ਦੀ ਸਾਲਾਨਾ ਯਾਦ ਨੂੰ ਮੁੱਖ ਰੱਖਦਿਆਂ ਪਾਤਸ਼ਾਹ ਸਤਿਕਾਰਯੋਗ ਬਾਬਾ ਮੋਹਨ ਸਿੰਘ ਜੀ ਸੱਗੂ ਦੇ ਸਮੂਹ ਪਰਿਵਾਰ ਵੱਲੋਂ ਪਾਤਸ਼ਾਹ ਜੀ ਆਪ ਜੀ ਦਾ ਓਟ ਆਸਰਾ ਲੈ ਲਿਆ। ਸਾਲਾਨਾ ਯਾਦ ਨੂੰ ਮੁੱਖ ਰੱਖਦਿਆਂ ਪਰਸੋਂ ਦੇ ਦਿਨ ਤੋਂ ਲੈ ਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ। ਇੱਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਆਰੰਭ ਹੋਏ, ਜਿਨ੍ਹਾਂ ਦੇ ਅੰਮ੍ਰਿਤ ਵੇਲੇ ਭੋਗ ਪਾਏ ਗਏ। ਉਪਰੰਤ ਕਲਯੁਗ ਮੈਂ ਕੀਰਤਨ ਪ੍ਰਧਾਨਾ ਪਾਤਸ਼ਾਹ ਜੀ ਇਸ ਵੇਲੇ ਸ਼ਬਦ ਕੀਰਤਨ ਹੋਏ, ਛੇ ਪੌੜੀਆਂ ਸ੍ਰੀ ਅਨੰਦ ਸਾਹਿਬ ਦੇ ਜਾਪ ਹੋਏ। ਆਪ ਜੀ ਦੀ ਗੁਰਬਾਣੀ ਦਾ ਕੀਰਤਨ ਕਰਦਿਆਂ ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਸੂਖਮ ਭੁੱਲਾਂ ਹੋ ਗਈਆਂ ਹੋਣੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਗੁਰਬਾਣੀ ਸੋ। ਇਸ ਵੇਲੇ ਗੁਰੂ ਪਰਿਵਾਰ ਵੱਲੋਂ ਪਾਤਸ਼ਾਹ ਜੀ ਆਪ ਨੂੰ ਸੁੰਦਰ ਮਾਲੇ ਹਾਜ਼ਰ ਹਨ। ਆਪ ਜੀ ਅੰਗੀਕਾਰ ਕਰੋ, ਸੇਵਕਾਂ ਦੇ ਲੋਕ ਪਰਲੋਕ ਪੜਦੇ ਕੱਜਣੇ, ਮੇਰਾ ਭਰਿਆ ਹੱਥ ਰੱਖਣਾ। ਪਾਤਸ਼ਾਹ ਜੀ ਇਸ ਵੇਲੇ ਬਾਬਾ ਮੋਹਨ ਸਿੰਘ ਜੀ ਸੱਗੂ ਦੇ ਸਮੂਹ ਪਰਿਵਾਰ ਵੱਲੋਂ ਪਾਤਸ਼ਾਹ ਜੀ ਆਪ ਜੀ ਕੀ ਹਜ਼ੂਰ ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹੋਈਆਂ ਆਪ ਜੀ ਕੇ ਹਜ਼ੂਰ। ਕੜਾਹ ਪ੍ਰਸ਼ਾਦ ਦਾ ਥਾਲਾ ਸਜ ਕੇ ਹਾਜ਼ਰ ਹੋਇਆ ਲੰਗਰਾਂ ਵਿੱਚੋਂ ਪ੍ਰਸ਼ਾਦੇ ਦੇ ਥਾਲੇ ਸਜ ਕੇ ਹਾਜ਼ਰ ਹੋਏ, ਆਪ ਜੀ ਕਿਰਪਾ ਕਰੋ। ਕਰੀ ਪਾਕ ਸਭ ਸੁੱਚ ਪਵਿੱਤਰਾ, ਹੁਣ ਲਾਵੋ ਭੋਗ ਹਰਾਈ। ਆਪ ਜੀ ਭੋਗ ਲਾਵੋ, ਪ੍ਰਸ਼ਾਦ ਛਕੋ, ਸੀਤਲ ਪ੍ਰਸਾਦ ਸਾਧ ਸੰਗਤ ਨੂੰ ਬਖਸ਼ੋ। ਜੋ ਵੀ ਆਸਾ ਭਾਵਨਾ ਨੂੰ ਲੈ ਕੇ ਸਮੂਹ ਸੱਗੂ ਪਰਿਵਾਰ ਨੇ ਪਾਤਸ਼ਾਹ ਆਪ ਜੀ ਦਾ ਓਟ ਆਸਰਾ ਲਿਆ, ਸੋ ਆਸਾ ਭਾਵਨਾਵਾਂ ਪੂਰੀਆਂ ਕਰਨੀਆਂ, ਘਰ ਵਿੱਚ ਸੁਖ ਸ਼ਾਂਤੀ ਬਖਸ਼ ਕਰਨੀ, ਬੱਚਿਆਂ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਹਰਮਦਾਨ ਫਤਿਹ ਬਖਸ਼ਣੀ। ਪਾਤਸ਼ਾਹ ਜੀ ਗੁਰੂ ਪਰਿਵਾਰ ਵੱਲੋਂ ਬੇਅੰਤ ਮਾਇਆ ਅਰਦਾਸ ਕਰਾਉਂਦੇ ਆ, ਜਿਨ੍ਹਾਂ ਖਜ਼ਾਨਿਆਂ ਵਿੱਚ ਮਾਇਆ ਇਸ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ। ਐਸ ਵੇਲੇ ਜੋ ਵੀ ਮਾਈ ਭਾਈ ਤਿਲ ਫੁੱਲ ਭੇਟਾਵਾਂ ਲੈ ਕੇ ਹਾਜ਼ਰ ਹੋਏ ਹਨ, ਸਰਬੱਤ ਸੰਗਤ ਦੀਆਂ ਭੇਟਾਵਾਂ ਮਨਜ਼ੂਰ ਕਰਨੀਆਂ, ਹਾਜ਼ਰੀਆਂ ਲੇਖੇ ਵਿੱਚ ਲਾਉਣੀਆਂ। ਪਾਤਸ਼ਾਹ ਜੀ ਇਸ ਵੇਲੇ ਪਾਵਨ ਪਵਿੱਤਰ ਹੁਕਮਨਾਮੇ ਬਖਸ਼ ਕੇ ਨਦਰੀ ਨਦਰ ਨਿਹਾਲ ਕਰੋ। ਸਹੀ ਪਿਆਰੇ ਮੇਲੋ, ਜਿਨ੍ਹਾਂ ਮਿਲੇ ਆਪ ਜੀ ਦਾ ਨਾਮ ਚਿਤਾਵੇ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ।